ਹਾਂਜੀ ਦੋਸਤੋ, ਕੀ ਹਾਲ ਚਾਲ ਜੀ? ਸਤਿ ਸ੍ਰੀ ਅਕਾਲ, ਸਾਰੇ ਠੀਕ ਠਾਕ ਜੀ? ਵਧੀਆ। ਅੱਜ ਆਪਣਾ ਨਾ ਥੋੜ੍ਹਾ ਜਿਹਾ ਇੱਕ ਪੈ ਗਿਆ ਇਸ਼ੂ। ਆਪਾਂ ਨਾ ਥੋੜ੍ਹੇ ਦਿਨ ਪਹਿਲਾਂ ਤੁਹਾਨੂੰ ਵਲੌਗ 'ਚ ਵਿਖਾਇਆ ਹੀ ਆ, ਆਪਾਂ ਸਾਰਾ ਸਿਸਟਮਸ ਵਗੈਰਾ ਲਵਾ ਕੇ ਲਿਆਏ ਟਰੈਕਟਰ ਤੇ, ਆ ਬਾਹਰ ਹੀ ਡੱਕਿਆ ਵਾ। ਉਸ ਤਰ੍ਹਾਂ ਦਾ ਇੱਥੇ ਲਾਈਦਾ। ਰਾਤੀ ਵਾਹਵਾ ਲੇਟ ਆਏ, 10-11 ਵਜੇ ਡੈਡੀ ਹੋਣੀ, ਉਹਨਾਂ ਨੇ ਲਿਆ ਕੇ ਇੱਥੇ ਹੀ ਲਾ ਤਾ। ਤੇ ਆਹ ਸਾਰਾ ਆਪਾਂ ਨਾ ਸਿਸਟਮ ਵਗੈਰਾ ਲਵਾਇਆ, ਜੋ ਵੀ ਲਾਈਟਾਂ ਸ਼ਾਈਟਾਂ ਹਨਾ, ਜੋ ਵੀ ਲੱਗਦੀਆਂ, ਤੁਹਾਨੂੰ ਪਤਾ ਹੀ ਸਾਰਾ ਅੱਜ ਕੱਲ੍ਹ ਜੋ ਚੱਲਦਾ। ਆਹ ਵੀ ਗਲੋ ਕਰਦੀਆਂ ਲਾਈਟਾਂ, ਆਹ ਵੀ ਚੱਲਦਾ, ਸਾਰਾ ਕੁਛ ਚੱਲਦਾ, ਠੀਕ ਹੈ। ਸਿਸਟਮ ਜ਼ਿਆਦਾ ਵੱਡਾ ਨਹੀਂ ਗਾ, ਦੋ ਬੇਸਾਂ ਵਾ ਤੇ ਨਾਲ ਚਾਰ ਸਪੀਕਰ ਆ। ਤੇ ਪਰ ਪੰਗਾ ਇਹ ਪਿਆ ਆਪਾਂ ਨੂੰ ਕਿ ਜਿਹੜਾ ਟਰੈਕਟਰ ਆ ਹੁਣ ਨਾ, ਬੈਟਰੀ ਵੀ ਬਿਲਕੁਲ ਨਵੀਂ ਉਦਾਂ ਤੇ, ਆਹ ਤੁਹਾਨੂੰ ਮੈਂ ਵਿਖਾ ਹੀ ਦੇਣਾ, ਬੈਟਰੀ ਜਿਹੜੀ ਇਹਦੇ ਵਿੱਚ ਬਿਲਕੁਲ ਨਵੀਂ ਆ, ਪਰ ਹੁਣ ਪੰਗਾ ਇਹ ਪਿਆ ਜਿਹੜਾ ਅਲਟੀਨੇਟਰ ਹੈ ਨਾ, ਅਲਟੀਨੇਟਰ ਆਪਣਾ ਇਹ ਛੋਟਾ ਵਾ, ਠੀਕ ਹੈ। ਆਪਣੇ ਇੱਕ ਦੋ ਵੀਰਾਂ ਨੇ ਸਲਾਹ ਦਿੱਤੀ ਹੈ ਕਿ ਇਹ ਜਿਹੜਾ ਅਲਟੀਨੇਟਰ ਹੈ ਛੋਟਾ ਹੈ, ਆਪਾਂ ਨੂੰ ਚੇਂਜ ਕਰਨਾ ਪੈਣਾ ਵਾ। ਤੇ ਦੂਜੀ ਗੱਲ, ਇਹਦੀ ਸਟਾਰਟਿੰਗ 'ਚ ਵੀ ਪ੍ਰੋਬਲਮ ਆਉਂਦੀ ਹੈ। ਜਦੋਂ ਤੇ ਜ਼ਿਆਦਾ ਚਿਰ ਚੱਲਦਾ ਉਦੋਂ ਤਾਂ ਠੀਕ ਆ, ਉਦੋਂ ਤੇ ਹੋ ਜਾਂਦਾ ਸਟਾਰਟ, ਤੇ ਜਦੋਂ ਪਰ ਆਪਾਂ ਇਹਨੂੰ ਥੋੜ੍ਹਾ ਚਿਰ ਖਿਲਾਰ ਛੱਡਦੇ ਹਾਂ ਤੇ ਉਦੋਂ ਫਿਰ ਇਹ ਪ੍ਰੋਬਲਮ ਕਰਦਾ, ਉਦੋਂ ਇਹ ਸਟਾਰਟ ਨਹੀਂ ਹੁੰਦਾ। ਤੇ ਹੁਣ ਅੱਜ ਮੈਂ ਚੱਲਿਆ ਵਾਂ ਅੰਮ੍ਰਿਤਸਰ, ਹੁਣ ਆਪਾਂ ਲੈ ਕੇ ਆਉਣਾ ਇਹਦਾ ਅਲਟੀਨੇਟਰ, ਠੀਕ ਹੈ। ਤੇ ਤੁਸੀਂ ਮੈਨੂੰ ਇਹ ਸਲਾਹ ਦੇਣੀ ਕਮੈਂਟਾਂ ਦੇ ਵਿੱਚ ਕਰਕੇ ਕਿ ਆਪਾਂ ਇਹਨੂੰ ਜਿਹੜਾ ਅਲਟੀਨੇਟਰ ਉਹ ਕਿਹੜਾ ਲਾਈਏ, ਇਹਨੂੰ ਆਪਾਂ 90 ਐਂਪੀਅਰ ਦਾ ਲਾਈਏ ਅਲਟੀਨੇਟਰ ਜਾਂ 120 ਐਂਪੀਅਰ ਦਾ ਲਾਈਏ। ਮੇਰੇ ਹਿਸਾਬ ਨਾਲ ਤੇ ਆਪਾਂ ਨੂੰ 90 ਐਂਪੀਅਰ ਦਾ ਜਿਹੜਾ ਅਲਟੀਨੇਟਰ ਹੈ ਉਹ ਸਹੀ ਰਹੂਗਾ, ਠੀਕ ਹੈ। ਬਾਕੀ ਇਹ ਤੁਸੀਂ ਹੁਣ ਦੱਸਣਾ ਵਾ। ਬਾਕੀ ਮੈਂ ਚੱਲਿਆ ਹੁਣ, ਆਜੋ ਅੰਮ੍ਰਿਤਸਰ ਚੱਲਦੇ ਹਾਂ ਤੇ ਫਿਰ ਉੱਥੇ ਜਾ ਕੇ ਆਪਾਂ ਉੱਥੋਂ ਦੁਕਾਨਦਾਰ ਦੀ ਵੀ ਜਿਹੜੇ ਆਪਣੇ ਅਲਟੀਨੇਟਰ ਵਗੈਰਾ ਵੇਚਦੇ, ਜਹਾਜ਼ਗੜ੍ਹ ਆਪਾਂ ਜਾਂਦੇ ਜਾਂ ਹੋਰ ਕਿਤੇ ਵੇਖਾਂਗੇ ਅਲਟੀਨੇਟਰ ਕਿੱਥੋਂ ਮਿਲਦੇ ਆ, ਉੱਥੋਂ ਜਾ ਕੇ ਆਪਾਂ ਅਲਟੀਨੇਟਰ ਲੈ ਕੇ ਆਉਂਦੇ ਹਾਂ, ਠੀਕ ਹੈ। ਤੇ ਆ ਕੇ ਫਿਰ ਇਹਦੀ ਸਾਰੀ ਫਿਟਿੰਗ ਫੁਟਿੰਗ ਕਰਾਂਗੇ। ਤੇ ਆਜੋ ਚੱਲੀਏ ਜੀ। ਤੇ ਆਪਣੇ ਘਰੇ ਅਖੰਡ ਪਾਠ ਸਾਹਿਬ ਦਾ ਪ੍ਰੋਗਰਾਮ ਸੀ, ਉਹ ਤੁਹਾਨੂੰ ਸਾਰਾ ਮੈਂ ਵਲੌਗ ਦੇ ਵਿੱਚ ਵਿਖਾ ਹੀ ਦਿੱਤਾ। ਉਹਦੇ ਕਰਕੇ ਹੁਣ ਕੰਮ ਕੁਮ ਥੋੜ੍ਹਾ ਸਾਂਭਣ ਡਿਆ, ਥੋੜ੍ਹਾ ਹੀ ਰਹਿ ਗਿਆ ਕੰਮ ਸਾਂਭਣ ਵਾਲਾ। ਤੇ ਗੱਡੀ ਵੀ ਜਿਹੜੀ ਉਹ ਚਾਚੇ ਜੀ ਘਰੇ ਲਾਈ ਆ। ਤੇ ਹੋਰ ਪਾਊ, ਕੀ ਹਾਲ ਚਾਲ? ਠੀਕ ਠਾਕ, ਵਧੀਆ। ਤੇ ਇਹ ਨਾਲ ਕੰਮਕਾਰ ਆਪਣੇ ਸਾਰਾ ਕਰਾਉਂਦੇ ਰਹਿੰਦੇ ਆ। ਤੇ ਉਹ ਟਰਾਲੀ ਆਪਾਂ ਪਰਲੇ ਬੰਨੇ ਡੱਕਤੀ ਸੀ, ਤੁਹਾਨੂੰ ਵਿਖਾ ਦਿੰਦਾ ਉੱਧਰ ਵੀ ਮੈਂ। ਆਜੋ ਚੱਲੀਏ ਅੰਮ੍ਰਿਤਸਰ ਹੁਣ। ਤੇ ਗੱਡੀ ਜਿਹੜੀ ਉਹ ਆਪਾਂ ਚਾਚਾ ਜੀ ਘਰੇ ਲਾਈ ਆ। ਆਜੋ ਜੀ, ਮੋਟਰਸਾਈਕਲ ਪਹਿਲੋਂ ਪਰੇ ਕਰਨਾ ਪੈਣਾ। ਗੱਡੀ ਉਹ ਲੱਗੀ ਉੱਧਰ, ਆਹ ਵੇ ਹਰਮਨ ਦੀ ਗੱਡੀ ਲੱਗੀ, ਇੱਕ ਆਪਣੇ ਵਾਲੀ ਲੱਗੀ ਆ। ਇਹ ਹੁਣ ਕੱਢਾਂਗੇ ਇੱਥੋਂ, ਪਹਿਲਾਂ ਮੋਟਰਸਾਈਕਲ ਪਰੇ ਕਰਦੇ ਆਂ, ਫਿਰ ਗੱਡੀ ਕੱਢਦੇ ਆਂ ਤੇ ਫਿਰ ਚੱਲਦੇ ਆਂ ਅੰਮ੍ਰਿਤਸਰ। ਆਪਾਂ ਪਹੁੰਚੇ ਆਂ ਤਰਨ ਤਾਰਨ, ਗੱਡੀ ਮੈਂ ਆਪਦੀ ਪਾਸੇ ਤੇ ਲਾ ਤੀ ਆ। ਮੈਂ ਨਾਲ ਸਿੰਮੂ ਨੂੰ ਲੈ ਕੇ ਜਾਣਾ ਤੇ ਸਿੰਮੂ ਇੱਥੇ ਖਲੋਤਾ ਆਪਣੇ ਕੋਲ ਅੱਤ ਕਲੈਕਸ਼ਨ ਵਾਲਿਆਂ ਕੋਲ। ਇਹ ਵੀ ਮੁੰਡੇ ਆਪਣੇ ਫਰੈਂਡ ਹੀ ਆ, ਨਾਲ ਪੜ੍ਹਦੇ ਪੁੜ੍ਹਦੇ ਰਹੇ ਆ ਤੇ ਸਿੰਮੂ ਦੇ ਤੇ ਬੜੇ ਖਾਸ ਯਾਰ ਆ। ਤੇ ਆਜੋ ਤੁਹਾਨੂੰ ਵਿਖਾ ਦਿੰਦੇ, ਇੱਥੇ ਸਿੰਮੂ ਖਲੋਤਾ ਵਾ, ਉਹਨੇ ਫੋਨ ਕਰਤਾ ਸੀ ਉਹਨੂੰ ਮੈਂ, ਤੇ ਉਹ ਕਹਿੰਦਾ ਮੈਂ ਇੱਥੇ ਹੀ ਆ, ਮਿਲੂੰਗਾ ਤੈਨੂੰ। ਤੇ ਆਹ ਵੇ ਖਲੋਤੇ, ਕੱਪੜੇ ਕੁਪੜੇ ਖਰੀਦਣ ਡਏ ਆ। ਹਾਂ ਸਿੰਮੂ, ਕੀ ਹਾਲ ਨੇ? ਫੋਟੋਆਂ ਫਾਟੋਆਂ ਖਿੱਚਣ ਡਏ ਜੀ, ਹੋ ਗਿਆ ਹਾਂ ਤਿਆਰ ਟਾਈਮ ਨਾਲ? ਤੇ ਆ ਇਹਨੂੰ ਬੰਦੇ ਨੂੰ ਤੇ ਤੁਸੀਂ ਜਾਣਦੇ ਸਿੰਮੂ, ਤੇ ਆ ਆਪਣੇ ਵੀਰ ਹੋਣੀ ਆ। ਵੀਰ, ਨਾਂ ਦੱਸੋ ਆਪਣਾ ਨਾਲੇ।
ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ।
ਜਗਦੀਸ਼, ਇਹ ਵੀਰ ਓਨਰ ਹੈ ਆਪਣਾ ਅੱਤ ਕਲੈਕਸ਼ਨ ਦਾ, ਇਦਾਂ ਹੀ ਆ ਨਾ? ਹਾਂ, ਇਹ ਵੀਰ ਓਨਰ ਹੈ ਆਪਣਾ। ਤੇ ਆਹ ਸਾਰੇ ਵੀਰ ਨਾਲ ਆਪਣੇ ਇੱਥੇ ਕੰਮ ਕਰਦੇ ਆ, ਬਹੁਤ ਵਧੀਆ ਇਹਨਾਂ ਦਾ ਹੁੰਦਾ ਵਾ। ਆਹ ਮੁੰਡਾ ਯੁਗਰਾਜ ਆ, ਇਹ ਆਪਣਾ ਰਿਸ਼ਤੇਦਾਰ ਆ, ਠੀਕ ਹੈ ਜੀ। ਤੇ ਹੋਰ ਕਿਵੇਂ ਵੀਰੇ? ਤੇ ਇਹਨਾਂ ਕੋਲ ਕੱਪੜਿਆਂ ਦੀ ਕਲੈਕਸ਼ਨ ਬੜੀ ਵਧੀਆ ਹੁੰਦੀ ਆ। ਮੈਂ ਵੀ ਕੱਪੜੇ ਵਗੈਰਾ ਜਦੋਂ ਲੈਣਾ ਵਾ, ਇੱਥੋਂ ਹੀ ਲੈਣਾ। ਹੁਣ ਵੀ ਆਵੇ, ਮੈਂ ਸਿੰਮੂ ਨੂੰ ਕਹਿ ਤਾ ਸੀ ਇੱਕ ਵਧੀਆ ਜਿਹੀ ਸ਼ਰਟ ਮੇਰੇ ਵਾਸਤੇ ਸਿਲੈਕਟ ਕਰ ਛੱਡੀਂ। ਤੇ ਸਿੰਮੂ ਨੂੰ ਮੇਰੀ ਚੋਇਸ ਦਾ ਪਤਾ ਹੀ ਆ, ਉਹ ਵੀ ਨਾਲੇ ਆਪਦੇ ਵਾਸਤੇ ਕੱਪੜੇ ਲੈਣ ਡਿਆ ਤੇ ਆਹ ਉਹਨੇ ਮੇਰੇ ਵਾਸਤੇ ਸ਼ਰਟ ਲਈ ਆ। ਤੇ ਇਹ ਤੁਹਾਨੂੰ ਬਾਅਦ ਵਿੱਚ ਫਿਰ ਪਾ ਕੇ ਵਿਖਾ ਦਾਂਗੇ। ਤੇ ਹੁਣ ਆਪਾਂ ਚੱਲੀਏ ਫਿਰ ਅੰਮ੍ਰਿਤਸਰ। ਤੇ ਹੁਣ ਅਸੀਂ ਜਾਣਾ ਅੰਮ੍ਰਿਤਸਰ, ਪਹਿਲੋਂ ਜਾਣਾ ਜੰਡਿਆਲੇ ਤੇ ਫਿਰ ਚੱਲਾਂਗੇ ਅੰਮ੍ਰਿਤਸਰ ਤੇ ਫਿਰ ਮਿਲਦੇ ਆਂ। ਤੇ ਇੱਥੇ ਜਿਹੜੇ ਕੱਪੜਿਆਂ ਦੀ ਕਲੈਕਸ਼ਨ ਹੈ ਨਾ, ਬਹੁਤ ਟੌਪ ਦੀ ਆ, ਇਦਾਂ ਹੀ ਆ ਨਾ? ਠੀਕ ਹੈ ਜੀ। ਤੇ ਜਿਹੜਾ ਹੁਣ ਆਪਣੀ ਵੀਡੀਓ ਵੇਖ ਕੇ ਆਵੇ ਉਹਨੂੰ ਉਹਨੂੰ ਡਿਸਕਾਊਂਟ ਆ।
ਡਿਸਕਾਊਂਟ ਪੂਰਾ ਦੇਵਾਂਗੇ।
ਤੇ ਆਜੋ ਫਿਰ ਤਰਨ ਤਾਰਨ ਅੱਤ ਕਲੈਕਸ਼ਨ ਕੋਲ।
ਲਓ ਵੀ ਮਿੱਤਰੋ, ਆਪਾਂ ਕਰਨੀ ਸੀ ਥੋੜ੍ਹੀ ਸ਼ਾਪਿੰਗ, ਥੋੜ੍ਹੇ ਸ਼ੂਜ਼ ਲੈਣੇ ਸੀ, ਉਹ ਆਪਾਂ ਲੈ ਲਏ ਆ। ਆਪਾਂ ਇਸ ਟਾਈਮ ਆਏ ਆ ਜੀ ਮਾਨਾਂ ਵਾਲੇ ਆਪਣੇ ਜਿਹੜਾ ਆਊਟਲੈਟ ਬਣਿਆ ਉੱਥੇ। ਅੱਜ ਇੱਥੇ ਮੈਂ ਵੈਸੇ ਪਹਿਲੀ ਵਾਰੀ ਆਇਆ ਵਾਂ। ਨਾਰਮਲੀ ਆਪਾਂ ਜ਼ਿਆਦਾਤਰ ਸਮਾਨ ਬਾਹਰੋਂ ਬੂਹਰੋਂ ਜਿੱਥੇ ਹੋਈਦਾ ਵਾ ਉੱਥੋਂ ਹੀ ਲੈ ਲਈਦਾ ਵਾ। ਇੱਥੋਂ ਨਾਰਮਲ ਕੱਪੜੇ ਕੁੱਪੜੇ ਮੈਂ ਤਰਨ ਤਾਰਨੋਂ ਲੈ ਲੈਂਦਾ ਹੁੰਦਾ ਵਾਂ। ਤੇ ਸ਼ੂਜ਼ ਨਹੀਂ ਸੀ ਮਿਲਦੇ, ਇਹ ਆਹ ਵਾਲੇ ਆਪਾਂ ਲੈਣੇ ਸੀ ਡਿਜ਼ਾਈਨ। ਨਾਲੇ ਚੈੱਕ ਕਰਕੇ ਦੱਸੋ ਭਲਾ ਡਿਜ਼ਾਈਨ ਕਿਵੇਂ ਦਾ ਲੱਗਾ ਤੁਹਾਨੂੰ। ਤੇ ਸ਼ੂਜ਼ ਲੈ ਕੇ ਤੇ ਹੁਣ ਆਪਾਂ ਚੱਲੇ ਆਂ ਅੰਮ੍ਰਿਤਸਰ, ਚੱਲਦੇ ਆਂ, ਚਲੋ ਜੀ। ਤੇ ਹੁਣ ਆਪਾਂ ਉੱਥੇ ਨਾਲੇ ਇੱਕ ਦੋ ਆਪਣੇ ਹੋਰ ਫਰੈਂਡ ਵੀ ਕਹਿ ਸਕਦੇ ਆਂ, ਆਪਣੇ ਭਾਜੀ ਵੀ, ਉਹਨਾਂ ਨੂੰ ਮਿਲਣਾ ਵਾ, ਤੁਹਾਨੂੰ ਮਿਲਾਉਂਦੇ ਆਂ ਜਾ ਕੇ ਉਹਨਾਂ ਦੇ ਨਾਲ ਵੀ। ਤੇ ਬਾਅਦ ਵਿੱਚ ਅੰਮ੍ਰਿਤਸਰ ਚੱਲਦੇ ਆਂ, ਉੱਥੋਂ ਥੋੜ੍ਹਾ ਕੰਮ ਹੋਰ ਆ। ਬਾਕੀ ਮੈਂ ਤੁਹਾਨੂੰ ਦੱਸ ਕੇ ਤੁਰਿਆ ਹਾਂ ਕਿ ਟਰੈਕਟਰ ਦਾ ਆਪਾਂ ਅਲਟੀਨੇਟਰ ਮੇਨ ਆ ਆਪਣਾ ਟਰੈਕਟਰ ਜਿਹੜਾ ਆਪਾਂ ਹੁਣੇ ਬਣਾ ਕੇ ਲਿਆਂਦਾ ਡੈਕ ਵਗੈਰਾ, ਉਹਦਾ ਅਲਟੀਨੇਟਰ ਉਹਦਾ ਸਾਥ ਨਹੀਂ ਦੇਣ ਡਿਆ ਪੂਰਾ। ਤੇ ਉਹਨੂੰ ਉਹ 40-45 ਵਾਟ ਦਾ ਲੱਗਾ ਹੁੰਦਾ ਵਾ ਆਪਣਾ, 40-45 ਐਂਪੀਅਰ ਦਾ। ਹੁਣ ਆਪਾਂ ਲਾਉਣਾ ਉਹਨੂੰ ਅਲਟੀਨੇਟਰ ਜਾਂ 90 ਐਂਪੀਅਰ ਦਾ ਤੇ ਜਾਂ ਫਿਰ 120 ਐਂਪੀਅਰ ਦਾ। ਆਪਾਂ ਪੁੱਛ ਲਿਆ ਵਾ, ਵੀਡੀਓ ਮੈਂ ਪਾਈ ਸੀ ਇੰਸਟਾਗ੍ਰਾਮ ਤੇ, ਕਮੈਂਟ ਸਾਰੇ 120 ਐਂਪੀਅਰ ਦੇ ਹੀ ਆਏ ਆ। ਤੇ ਆਪਾਂ ਚੱਲਦੇ ਆਂ ਅੰਮ੍ਰਿਤਸਰ ਤੇ ਉੱਥੋਂ 120 ਐਂਪੀਅਰ ਦਾ ਵੇਹਨੇ ਆਂ ਅਲਟੀਨੇਟਰ। ਠੀਕ ਹੈ ਜੀ, ਤੇ ਚਲੋ ਜੀ, ਹੁਣ ਮਾਨਾਂ ਵਾਲੇ ਨੂੰ ਕਹਿੰਦੇ ਬਾਏ ਬਾਏ ਤੇ ਆਜੋ ਜੀ। ਤੇ ਨਾਲੇ ਤੁਸੀਂ ਮੇਰੇ ਦੱਸੋ ਵੀ ਸ਼ੂਜ਼ ਕਿਵੇਂ ਦੇ ਲੱਗੇ, ਠੀਕ ਹੈ ਜੀ। ਹਾਂਜੀ ਦੋਸਤੋ, ਕਾਫੀ ਟਾਈਮ ਮੈਂ ਬਿਜ਼ੀ ਰਿਹਾ, ਅੱਜ ਅੰਮ੍ਰਿਤਸਰ ਆਏ ਹਾਂ। ਇੱਕ ਤਾਂ ਅਲਟੀਨੇਟਰ ਲੈਣਾ ਸੀ, ਉਹ ਤੇ ਤੁਹਾਨੂੰ ਮੈਂ ਘਰੇ ਜਾ ਕੇ ਵਿਖਾ ਦੂੰਗਾ। ਤੇ ਉਸ ਤੋਂ ਬਾਅਦ ਆਪਾਂ ਆਏ ਹਾਂ ਟ੍ਰੈਫਿਕ ਪੁਲਿਸ ਦੇ ਆਫਿਸ ਦੇ ਵਿੱਚ, ਜਿੱਥੇ ਆਪਾਂ ਨੂੰ ਭਾਜੀ ਆਪਣੇ ਦਲਜੀਤ ਭਾਜੀ ਮਿਲੇ ਆ। ਇਹਨਾਂ ਬਾਰੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਤੇ ਕਾਫੀ ਇਹ ਵੀਡੀਓ ਪਾਉਂਦੇ ਆ, ਤੁਸੀਂ ਬੜੀਆਂ ਵੇਖੀਆਂ ਹੋਣੀਆਂ ਇਹਨਾਂ ਦੀਆਂ ਵੀਡੀਓ। ਇਹ ਆ ਨਾਲੇ ਤੇ ਸੋਸ਼ਲ ਵਰਕਰ ਨੇ ਦਲਜੀਤ ਭਾਜੀ, ਤੁਸੀਂ ਇਹਨਾਂ ਨੂੰ ਜਾਣਦੇ ਜੇ। ਹਾਂਜੀ, ਇਹਨਾਂ ਦੀਆਂ ਇੰਸਟਾਗ੍ਰਾਮ ਦੇ ਉੱਤੇ PP Daljit Singh ਦੇ ਨਾਂ ਤੇ ਇਹਨਾਂ ਦਾ ਪੇਜ ਆ। ਤੇ ਇਹਨਾਂ ਨਾਲ ਆਪਾਂ ਮਿਲ ਕੇ ਤੇ ਹੁਣ ਆਪਾਂ ਚੱਲੇ ਆਂ ਕਿਸੇ ਦੇ ਘਰੇ ਤੇ ਆਜੋ ਤੁਹਾਨੂੰ ਉੱਥੇ ਜਾ ਕੇ ਵਿਖਾਉਂਦੇ ਆਂ ਉੱਥੇ ਤੱਕ।
ਅੱਛਾ, ਇੱਕ ਹੋਰ ਗੱਲ ਜੀ।
ਹਾਂਜੀ, ਹਾਂਜੀ।
ਮੈਂ ਨਾ, ਲੋਕਾਂ ਦੇ ਮਨਾਂ ਵਿੱਚ ਇਹ ਹੁੰਦਾ, ਹੁਣ ਮੈਂ ਜਦੋਂ ਗੱਡੀ ਸਟਾਰਟ ਕੀਤੀ ਨਾ, ਮੈਂ ਵੇਖੋ ਸੀਟ ਬੈਲਟ ਪਹਿਲਾਂ ਲਾਈ ਦੀ।
ਹਾਂਜੀ, ਹਾਂਜੀ, ਬਿਲਕੁਲ। ਸੇਫਟੀ, ਜਿਹੜੀ ਸੇਫਟੀ ਆ, ਟ੍ਰੈਫਿਕ ਰੂਲਾਂ ਦਾ ਜਿਹੜਾ ਆਪਾਂ ਨੂੰ ਪਾਲਣਾ ਕਰਨੀ ਹੈ, ਹਮੇਸ਼ਾ ਇਹਨਾਂ ਦੀਆਂ ਵੀਡੀਓ ਦੇ ਉੱਤੇ ਇਹੋ ਹੀ ਸਿਖਾਉਂਦੇ ਆਪਾਂ ਨੂੰ। ਤੇ ਆਜੋ ਆਪਾਂ ਨੂੰ ਕਿਤੇ ਲੈ ਕੇ ਚੱਲਦੇ ਆਂ ਤੇ ਆਪਾਂ ਹੁਣ ਇਹਨਾਂ ਦੇ ਨਾਲ ਚੱਲਦੇ ਆਂ। ਦੂਜੀ ਗੱਡੀ ਸਿੰਮੂ ਨੇ ਫੜ ਲਈ ਆ ਤੇ ਮੈਂ ਹੁਣ ਬਹਿਣ ਲੱਗਾ ਭਾਜੀ ਦੇ ਨਾਲ। ਇਹ ਹੁਣ ਨਾ ਅੰਮ੍ਰਿਤਸਰ ਦਾ ਹੀ ਇੱਕ ਏਰੀਆ ਵਾ, ਇੱਥੇ ਆਪਣੇ ਜਿਹੜੇ ਭਾਜੀ ਆ, ਦਲਜੀਤ ਭਾਜੀ, ਇਹਨਾਂ ਦਾ ਸਭ ਤੋਂ ਵੱਡਾ ਤੁਹਾਨੂੰ ਮੈਂ ਦੱਸਾਂ ਇਹਨਾਂ ਦਾ ਕੰਮ ਕੀ ਆ। ਇਹ ਆਪਣੀ ਜੌਬ, ਆਪਣੀ ਡਿਊਟੀ ਦੇ ਨਾਲ ਨਾਲ ਜ਼ਿਆਦਾ ਇਹ ਸਮਾਜ ਸੇਵਾ ਦਾ ਕੰਮ ਵੀ ਬੜਾ ਕਰਦੇ ਆ। ਤੇ ਇਹਨਾਂ ਨੇ ਆਪਣੇ ਵੀਰ ਹੋਣਾਂ ਦਾ ਨਾ ਇੱਥੇ ਘਰ ਪੈਣ ਵਾਲਾ ਸੀ, ਗੁਰਸਿੱਖ ਪਰਿਵਾਰ ਆ ਸਾਰਾ, ਤੇ ਉਹਨਾਂ ਦਾ ਘਰ ਦੀ ਇਹਨਾਂ ਨੇ ਸੇਵਾ ਆਰੰਭੀ ਸੀ ਤੇ ਉਹ ਅੱਜ ਇਹ ਨਾ ਜਾਇਜ਼ਾ ਲੈਣ ਆਏ ਆ ਕਿ ਕੰਮ ਕਿੰਨਾ ਕੁ ਹੋ ਗਿਆ ਵਾ ਤੇ ਕਿੰਨਾ ਕੁ ਰਹਿੰਦਾ ਵਾ। ਤੇ ਆਂਹਦੇ ਆਜੋ ਤੁਹਾਨੂੰ ਨਾਲੇ ਵਿਖਾ ਕੇ ਲਿਆਉਂਦੇ, ਨਾਲੇ ਮਿਲਾ ਕੇ ਲਿਆਉਂਦੇ ਆ। ਤੁਸੀਂ ਅਕਸਰ ਹੀ ਸੋਸ਼ਲ ਮੀਡੀਆ ਦੇ ਉੱਤੇ ਵੇਂਹਦੇ ਜੇ, ਇਹ ਆਪਾਂ ਨੂੰ ਟ੍ਰੈਫਿਕ ਨਿਯਮਾਂ ਦੇ ਨਾਲ ਤੇ ਜਾਗਰੂਕ ਕਰਾਉਂਦੇ ਹੀ ਆ, ਪਰ ਇਹਨਾਂ ਦਾ ਇਹ ਆਪਣੀ ਡਿਊਟੀ ਦੇ ਨਾਲ ਨਾਲ ਸੇਵਾ ਕਰਦੇ ਆ, ਸਮਾਜ ਸੇਵਾ ਜਿਹੜੀ ਸਭ ਤੋਂ ਵੱਡਾ ਕਰਮ ਆ, ਧਰਮ ਆ। ਤੇ ਇਹਨਾਂ ਨੇ ਆਹ ਗੁਰਸਿੱਖ ਪਰਿਵਾਰ ਜਿਹੜਾ ਤੁਸੀਂ ਆਪਣੇ ਸਾਹਮਣੇ ਵੇਖਣ ਡਏ ਜੇ, ਇਹਨਾਂ ਦਾ ਆਹ ਘਰ ਮਕਾਨ ਪਹਿਲੋਂ ਨਾ ਪੂਰੀਆਂ ਟੀਨਾਂ ਪਈਆਂ ਸੀ, ਬੁਰਾ ਹਾਲ ਸੀ, ਮਤਲਬ ਰਹਿਣ ਦੇ ਲਾਇਕ ਨਹੀਂ ਸੀ। ਜਿੱਦਾਂ ਬਿਲਕੁਲ ਲੋ, ਜਿਸ ਤਰ੍ਹਾਂ ਹੁੰਦਾ ਨਾ, ਬੇਸਿਕ ਤੋਂ ਵੀ ਥੱਲੇ ਸੀ। ਜਿਸ ਤਰ੍ਹਾਂ ਘਰ ਤੇ ਘੱਟੋ ਘੱਟ ਕਹਿੰਦੇ ਹੁੰਦੇ ਰੋਟੀ, ਕੱਪੜਾ ਤੇ ਮਕਾਨ, ਸਿਰ ਤੇ ਛੱਤ ਹੋਣੀ ਚਾਹੀਦੀ ਆ, ਪਰ ਉਹ ਵੀ ਨਹੀਂ ਹੈਗੀ। ਤੇ ਇਹ ਭਾਜੀ ਹੋਣਾਂ ਦੇ ਸੰਪਰਕ ਦੇ ਵਿੱਚ ਆਏ ਤੇ ਇਹਨਾਂ ਨੇ ਆਪਣੀ ਡਿਊਟੀ ਦੇ ਵਿੱਚੋਂ ਟਾਈਮ ਕੱਢ ਕੇ ਤੇ ਆਹ ਵਾਲਾ ਘਰ ਬਣਾਇਆ। ਤੁਹਾਨੂੰ ਮੈਂ ਇੱਕ ਵਾਰ ਮਾੜਾ ਜਿਹਾ ਵਿਖਾ ਦੇਣਾ, ਇਹਦਾ ਅੱਜ ਹੀ ਲੈਂਟਰ ਪਿਆ ਵਾ। ਤੇ ਮੈਂ ਤੇ ਵੈਸੇ ਤੁਹਾਨੂੰ ਪਤਾ ਹੀ ਆ ਵੀ ਨਾਰਮਲੀ ਆਇਆ ਹਾਂ ਭਾਜੀ ਨੂੰ ਮਿਲਣ, ਪਰ ਅੱਜ ਇਹਨਾਂ ਨੇ ਵਿਖਾਇਆ ਤੇ ਵੇਖ ਕੇ ਬੜੀ ਮਨ ਨੂੰ ਖੁਸ਼ੀ ਹੋਈ ਆ। ਵੇਖ ਲਓ, ਅੱਜ ਲੈਂਟਰ ਪੈ ਗਿਆ ਵਾ ਤੇ ਵੀਰ ਹੋਣਾਂ ਦਾ ਮਕਾਨ ਬਣ ਗਿਆ ਵਾ। ਭਾਜੀ ਹੋਣਾਂ ਨੇ ਇਹ ਜਿਹੜਾ ਕੰਮ ਜਿਹੜਾ ਕਰਦੇ ਆ ਨਾ, ਇਹ ਸਭ ਤੋਂ ਔਖਾ ਕੰਮ ਹੈ, ਕਿਉਂਕਿ ਇਹ ਆਪਣੀ ਡਿਊਟੀ ਦੇ ਨਾਲ ਕਰਦੇ ਹੀ ਆ, ਪਰ ਆਪਣੀ ਡਿਊਟੀ ਕਰਨ ਦੇ ਨਾਲ ਨਾਲ ਇਦਾਂ ਜਿਹੜਾ ਸਮਾਜ ਸੇਵਾ ਕਰਨੀ, ਇਹ ਬੜਾ ਔਖਾ ਲੱਗਦਾ ਵਾ ਤੇ ਇਹ ਆਪਣੇ ਯੂਥ ਵਾਸਤੇ ਇੰਸਪੀਰੇਸ਼ਨ ਵੀ ਆ। ਤੇ ਅੱਜ ਭਾਜੀ ਹੁਣਾਂ ਦੇ ਨਾਲ ਇੱਥੇ ਆ ਕੇ ਬੜਾ ਵਧੀਆ ਲੱਗਾ, ਕੁਝ ਨਵਾਂ ਸਿੱਖਣ ਨੂੰ ਮਿਲਿਆ।
ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਸਾਨੂੰ ਉਹਦਾ ਸ਼ੁਕਰਾਨਾ, ਕੋਟ ਕੋਟ ਸ਼ੁਕਰਾਨਾ ਗੁਰੂ ਰਾਮਦਾਸ ਜੀ ਦਾ, ਜਿਨ੍ਹਾਂ ਨੇ ਸਾਨੂੰ ਲੱਖਾਂ ਕਰੋੜਾਂ ਵਿੱਚੋਂ ਚੁਣਿਆ। ਤੇ ਅਸੀਂ ਵੀ ਕਹਾਂਗੇ ਕਿ ਅਸੀਂ ਸੇਵਾ ਕਰਦੇ ਰਹੀਏ।
ਹਾਂਜੀ।
ਤੇ ਇਹੋ ਜਿਹੇ ਜਿਸ ਤਰ੍ਹਾਂ ਇਹ ਗੁਰਸਿੱਖ ਪਰਿਵਾਰ ਹੈ, ਇਹਨਾਂ ਦੇ ਮਨ ਵਿੱਚ ਜੋ ਹਾਲਾਤ ਸੀਗੇ ਕਿ 5-5 ਫੁੱਟ ਦੀਆਂ ਕੰਧਾਂ ਸੀਗੀਆਂ ਤੇ ਉੱਪਰ ਛੱਤ ਨਹੀਂ ਸੀ ਹੈਗੀ।
ਹਾਂਜੀ। ਹਾਂਜੀ। ਹਾਂਜੀ।
ਇਹੋ ਜਿਹੇ ਗੁਰਸਿੱਖਾਂ ਪਰਿਵਾਰਾਂ ਦੀ ਸਾਨੂੰ ਹੈਲਪ ਵੀ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ, ਹਾਂਜੀ ਭਾਜੀ, ਬਿਲਕੁਲ।
ਤੇ ਬੜਾ thank you ਵੀ ਸਾਡੇ ਗੁਰਜੰਟ ਵੀਰ ਜੀ ਦਾ, ਜਿਹੜੇ ਕਿੰਨੀ ਦੂਰੋਂ ਆਏ, ਉਹ ਬਾਤ ਵੀ ਹੁੰਦੀ ਸੀਗੀ ਤੇ ਅੱਜ ਫਸਟ ਟਾਈਮ ਆਪਾਂ ਮਿਲੇ ਆ।
ਹਾਂਜੀ ਹਾਂਜੀ।
ਤੇ ਬਹੁਤ ਅੱਛਾ ਲੱਗਾ, ਤੁਸੀਂ ਸਾਨੂੰ ਕਿੰਨੀ ਦੂਰੋਂ ਆ ਕੇ ਇੱਕ ਥਾਪੜਾ ਦਿੱਤਾ। ਇਹ ਵੀ ਇੱਕ ਐਨਰਜੀ ਹੁੰਦੀ ਆ, ਜਦੋਂ ਕਿਸੇ ਦੇ ਮੋਢੇ ਤੇ ਹੱਥ ਰੱਖਦੇ ਹੋ ਨਾ, ਤੇ ਉਹਨੂੰ ਐਂ ਲੱਗਦਾ ਕਿ ਮੈਨੂੰ ਪਤਾ ਨਹੀਂ ਕਿੰਨੀ ਕੁ ਕਰੋੜਾਂ ਹੱਥਾਂ ਦੀ ਸਪੋਰਟ ਮਿਲ ਗਈ।
ਹਾਂਜੀ। ਬਿਲਕੁਲ, ਐਪਰੀਸ਼ੀਏਸ਼ਨ ਇੱਕ, ਹਾਂਜੀ। ਬਿਲਕੁਲ ਬਿਲਕੁਲ ਜੀ। ਹਾਂਜੀ ਦੋਸਤੋ, ਤੁਸੀਂ ਹੁਣੇ ਆਪਣੇ ਦਲਜੀਤ ਭਾਈ ਨੂੰ ਗੱਲ ਕਰਦੇ ਸੁਣਿਆ ਵਾ, ਇਹਨਾਂ ਦੀਆਂ ਵੀਡੀਓ ਤੁਸੀਂ ਅਕਸਰ ਹੀ ਵੇਂਹਦੇ ਜੇ। ਤੇ ਹੁਣ ਸਾਨੂੰ ਇੱਥੇ ਕਾਫੀ ਹਨੇਰਾ ਹੋ ਗਿਆ, ਅੰਮ੍ਰਿਤਸਰ ਹੀ ਆਪਾਂ ਅਜੇ ਵੀ, ਤੇ ਆਪਣਾ ਸਿੰਮੂ ਹੁਣ ਪਿੱਛੇ ਥੋੜਾ ਜਿਹਾ ਰਸਤਾ ਹੋ ਗਿਆ, ਉਹਨੂੰ ਭੁੱਲ ਗਿਆ ਵਾ, ਤੇ ਹੁਣ ਅਸੀਂ ਜਾਣਾ ਪਿੱਛੇ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਆਂ ਘਰੇ। ਮਿੱਤਰੋ, ਕੱਲ ਸ਼ਾਮੀ ਮੈਂ ਜ਼ਿਆਦਾ ਲੇਟ ਹੋ ਗਿਆ, ਫਿਰ ਆ ਕੇ ਤਾਂ ਕਰਕੇ ਵੀਡੀਓ ਨਹੀਂ ਬਣਾਈ, ਰਾਤ ਦਾ ਵਲੌਗ ਫਿਰ ਵਿੱਚੇ ਰਹਿ ਗਿਆ। ਤੇ ਬਾਕੀ ਮੈਂ ਕੱਲ ਮੇਨ ਤੇ ਗਿਆ ਹਾਂ ਅਲਟੀਨੇਟਰ ਲੈਣ, ਤੇ ਉੱਥੇ ਹੋਰ ਹੀ ਕੰਮ ਪੈ ਗਏ ਹਨਾ, ਹੋਰ ਆਪਾਂ ਦੋ ਚਾਰ ਬੰਦਿਆਂ ਨੂੰ ਮਿਲਣਾ ਸੀ, ਫਿਰ ਉਹ ਦਲਜੀਤ ਭਾਜੀ ਨੂੰ ਆਪਾਂ ਮਿਲਣਾ ਸੀ ਹਨਾ, ਉਹਦੇ ਕਰਕੇ ਫਿਰ ਆਪਾਂ ਬਹੁਤ ਜ਼ਿਆਦਾ ਲੇਟ ਹੋ ਗਏ। ਤੇ ਆਹ ਵਲੌਗ ਜਿਹਦੇ ਕਰਕੇ ਮੈਂ ਗਿਆ ਹਾਂ, ਇਹ ਤੇ ਕੰਮ ਰਹਿ ਗਿਆ। ਤੇ ਉਹ ਟਰੈਕਟਰ ਹੁਣ ਸਟਾਰਟ ਕਰਕੇ ਆਪਾਂ ਖਿਲਾਰ ਲਿਆ ਵਾ। ਤੇ ਕੱਲ ਜਿਹੜਾ ਮੈਂ ਅਲਟੀਨੇਟਰ ਲੈ ਕੇ ਆਇਆ ਨਾ, ਉਹ ਲੈ ਕੇ ਆਇਆ ਲੂਕਸ ਦਾ, ਲੂਕਸ ਕੰਪਨੀ ਵਾਹਵਾ ਵੱਡਾ ਹੀ ਬ੍ਰਾਂਡ ਆ, ਤੇ ਨਵਾਂ ਹੀ ਲੈ ਕੇ ਆਂਦਾ ਇਹ, ਠੀਕ ਆ। ਉਹ ਪੁਰਾਣਾ ਪਤਾ ਕੀਤਾ ਸੀ ਪੁਰਾਣੇ ਦੇ, ਫਿਰ ਅਸੀਂ ਚੱਕਰ ਦੇ ਵਿੱਚ ਨਹੀਂ ਪਏ, ਠੀਕ ਆ। ਤੇ ਆਹ ਤੁਸੀਂ ਵੇਖ ਲਓ, ਇਹ ਲੂਕਸ ਦਾ ਵਾ, ਲੂਕਸ ਦਾ 90 ਐਂਪੀਅਰ ਦਾ ਆਪਾਂ ਲੈ ਕੇ ਆਏ ਆ ਅਲਟੀਨੇਟਰ, ਠੀਕ ਹੈ ਜੀ। ਇਹ ਜਿਹੜਾ ਲੂਕਸ ਦਾ 90 ਐਂਪੀਅਰ ਦਾ ਆਪਾਂ ਨੂੰ ਮਿਲਿਆ ਵਾ, ਠੀਕ ਆ। ਤੇ ਇਹ ਵਧੀਆ ਚੀਜ਼, ਹੁਣ ਇੱਕ ਨੰਬਰ ਮਾਹੌਲ ਬਣ ਜਾਣਾ ਵਾ। ਤੇ ਉਹ ਡੈਡ ਹੁਣ ਟਰੈਕਟਰ ਲੈ ਕੇ ਚੱਲੇ, ਟਰੈਕਟਰ ਆਪਾਂ ਸਟਾਰਟ ਕਰਕੇ ਖਿਲਾਰ ਲਿਆ ਵਾ, ਠੀਕ ਆ। ਤੇ ਹਾਂ, ਇਹ ਹੁਣ ਆਪਾਂ ਟਰੈਕਟਰ ਸਟਾਰਟ ਕਰਕੇ ਖਿਲਾਰ ਲਿਆ ਵਾ। ਵੈਸੇ ਤੇ ਟਰੈਕਟਰ ਹੁਣ ਇਸ ਤਰ੍ਹਾਂ ਸਟਾਰਟ ਹੁੰਦਾ ਵਾ, ਹੁਣ ਕੱਲ ਕਿਉਂਕਿ ਆਪਾਂ ਪੈਲੀ ਵਾਹੀ ਆ, ਜਿਹੜੀ ਮਟਰਾਂ ਵਾਲੀ ਪੈਲੀ ਆ ਨਾ, ਉਹ ਕੱਲ ਸਾਰੀ ਵਾਹਤੀ ਆ, ਜਿੱਥੇ ਆਪਣੇ ਮਟਰ ਟੁੱਟੇ ਸੀ, ਤੁਹਾਨੂੰ ਵਿਖਾਇਆ ਹੀ ਆਪਾਂ ਵਲੌਗ ਦੇ ਵਿੱਚ ਆ, ਉਹ ਸਾਰੀ ਨਾ ਪੈਲੀ ਵਾਹਤੀ ਕੱਲ। ਤੇ ਕੱਲ ਇਹ ਬਿਲਕੁਲ ਵੀ ਡੈਕ ਡੁੱਕ ਕੁਛ ਨਹੀਂ ਚਲਾਇਆ ਨਾਲ, ਜੋ ਪੈਲੀ ਵਾਹੀ ਇਹਨਾਂ ਦਾ, ਓਨੇ ਚਿਰ 'ਚ ਇਹਨੇ ਚਾਰਜ ਕਰਤਾ, ਓਨੇ ਚਿਰ 'ਚ ਇਹਨੇ ਪੂਰਾ ਚਾਰਜ ਕਰਤਾ ਇਹਨੇ ਟਰੈਕਟਰ। ਆਵੇ ਹੁਣ ਕੱਢ ਕੇ ਖਿਲਾਰਿਆ ਵਾ, ਤੇ ਹੁਣ ਬਸ ਇਹਦੀ ਫਿਟਿੰਗ ਵੇਖਣੀ ਕਿਵੇਂ ਦੀ ਆਉਂਦੀ, ਕਿਵੇਂ ਦੀ ਨਹੀਂ। ਟਰੈਕਟਰ ਆਪਾਂ ਸਟਾਰਟ ਕਰਕੇ ਖਿਲਾਰ ਲਿਆ ਵਾ, ਤੇ ਆਵੇ ਹੁਣ ਡੈਡੀ ਚੱਲੇ ਆ ਤੇ ਡੈਡੀ ਨੇ ਫਿੱਟ ਕਰਾ ਲਿਆਉਣਾ ਵਾ, ਠੀਕ ਹੈ ਜੀ। ਤੇ ਫਿਰ ਤੁਹਾਨੂੰ ਵਿਖਾਵਾਂਗੇ ਵੀ ਕਿਵੇਂ ਦਾ ਇਹਦਾ ਆਊਟਪੁੱਟ ਆਉਂਦੀ। ਤੇ ਬਾਕੀ ਜਿਹੜਾ ਇਹਦਾ ਨਾਲ ਦਾ ਵਾ ਨਾ ਅਲਟੀਨੇਟਰ, ਉਹ ਵੈਸੇ ਤੇ ਪੂਰਾ ਚਾਰਜ ਕਰਦਾ ਵਾ, ਪਰ ਆਹ ਸਿਸਟਮ ਦੇ ਕਰਕੇ ਥੋੜੀ ਹੁਣ ਇਹਨੂੰ ਪ੍ਰੋਬਲਮ ਆਉਂਦੀ ਆ, ਤੇ ਉਹ ਹੁਣ ਆਪਾਂ ਨਵਾਂ ਅਲਟੀਨੇਟਰ ਲਾ ਦੇਣਾ ਵਾ ਤੇ ਵੇਖਨੇ ਫਿਰ ਪ੍ਰੋਬਲਮ ਹੁਣ ਕਲੀਅਰ ਹੋ ਜਾਂਦੀ ਕਿ ਨਹੀਂ, ਠੀਕ ਹੈ ਜੀ। ਤੇ ਤੁਹਾਨੂੰ ਫਿਰ ਵਿਖਾਵਾਂਗੇ ਸਾਰਾ ਇਹਦਾ ਸਿਸਟਮ ਜੋ ਵੀ ਆ। ਬਾਕੀ ਅਗਲੇ ਵਲੌਗ ਦੇ ਵਿੱਚ, ਮੈਂ ਨਾ ਥੋੜਾ ਲੇਟ ਹੋ ਗਿਆ ਵਾਂ, ਅਗਲੇ ਵਲੌਗ ਦੇ ਵਿੱਚ ਤੁਹਾਨੂੰ ਮੈਂ ਦੱਸੂਗਾ ਸਾਰਾ ਇਹਦਾ ਕੱਲੀ ਕੱਲੀ ਚੀਜ਼ ਦਾ ਦੱਸੂ ਖਰਚਾ ਵੀ ਕਿਹੜੀ ਚੀਜ਼ ਤੇ ਕਿੰਨਾ ਖਰਚਾ ਆਇਆ ਵਾ, ਠੀਕ ਆ। ਅਲਟੀਨੇਟਰ ਸਮੇਤ ਜਿਹੜੀ ਆਪਾਂ ਵੀਡੀਓ ਪਾਵਾਂਗੇ, ਉਹਦੇ ਵਿੱਚ ਤੁਹਾਨੂੰ ਮੈਂ ਦੱਸੂੰਗਾ ਕਿ ਆਹ ਵੇਟ ਕਿੰਨੇ ਦੇ ਲੱਗੇ ਆ, ਬੰਪਰ ਕਿੰਨੇ ਦਾ ਲੱਗਾ, ਛਤਰੀ, ਲਾਈਟਾਂ, ਹਨਾ, ਜੋ ਵੀ ਨਿੱਕੀ ਮੋਟੀ ਚੀਜ਼ ਆ, ਉਹ ਸਾਰੀ ਮੈਂ ਤੁਹਾਨੂੰ ਆਉਣ ਵਾਲੇ ਵਲੌਗ ਦੇ ਵਿੱਚ ਦੱਸੂੰਗਾ ਕਿ ਕਿਹੜੀ ਚੀਜ਼ ਤੇ ਕਿੰਨਾ ਖਰਚਾ ਆਇਆ, ਠੀਕ ਹੈ ਜੀ। ਤੇ ਚਲੋ ਜੀ, ਮਿਲਦੇ ਆ ਹੁਣ ਅਗਲੇ ਵਲੌਗ ਦੇ ਵਿੱਚ, ਤੇ ਨਾਲੇ ਅੱਜ ਫਿਟਿੰਗ ਹੋ ਜਾਣੀ ਇਹਦੀ, ਤੇ ਫਿਰ ਤੁਹਾਨੂੰ ਉਹ ਵੀ ਚੈੱਕ ਕਰਾਵਾਂਗੇ, ਠੀਕ ਹੈ ਜੀ। ਚੰਗਾ ਜੀ, ਸਤਿ ਸ੍ਰੀ ਅਕਾਲ।